ਪੰਜਾਬੀ ਸੂਫੀ ਗਾਇਕ ਸਰਦਾਰ ਅਲੀ ਵਾਲ ਵਾਲ ਬਚੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਉਹਨਾਂ ਦਾ ਡਰਾਈਵਰ ਜਿਹੜਾ ਕਿ ਜ਼ਖਮੀ ਹੋਇਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਤਲਵਾੜਾ ਦੇ ਪ੍ਰੋਗਰਾਮ ਦੇ ਵਿੱਚ ਉਹ ਗਾਉਣ ਦੇ ਲਈ ਜਾ ਰਹੇ ਸਨ ਤਾਂ ਕਾਰ ਜਿਹੜੇ ਸੜਕ ਤੇ ਲੱਗੀ ਗ੍ਰਿਲ ਦੇ ਨਾਲ ਜਾ ਟਕਰਾਉਂਦੀ ਤੇ ਸਾਰੀ ਗ੍ਰਿਲ ਜਿਹੜੀ ਹੈ ਕਾਰ ਦੇ ਅੰਦਰ ਹੀ ਫਸ ਜਾਂਦੀ ਹੈ। ਤਾਂ ਗਨੀਮਤ ਰਹੀ ਕਿ ਕਿਸੇ ਦਾ ਜਾਨ ਨੁਕਸਾਨ ਨਹੀਂ ਹੋਇਆ। ਪੰਜਾਬੀ ਸੂਫੀ ਗਾਇਕ ਨੇ ਸਰਦਾਰ ਅਲੀ ਜੋ ਕਿ ਵਾਲ-ਵਾਲ ਬਚੇ ਨੇ। ਉਹਨਾਂ ਦਾ ਡਰਾਈਵਰ ਜਿਹੜੇ ਕਿ ਜ਼ਰੂਰ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਸੂਫੀ ਅਲੀ ਨੂੰ ਵੀ ਹਸਪਤਾਲ ਲਿਜਾਂਦਾ ਗਿਆ ਹੈ। ਅ, ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਕਾਰ ਜਿਹੜੀ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤਾਂ ਗ੍ਰਿਲ ਦੇ ਨਾਲ ਜਾ ਟਕਰਾਉਂਦੀ ਹੈ ਕਾਰ, ਜਿਹੜੀ ਕਿ ਸਾਰੀ ਗ੍ਰਿਲ ਉਹਨਾਂ ਦੀ ਗੱਡੀ ਦੇ ਵਿੱਚ ਫਸ ਜਾਂਦੀ ਹੈ। ਤਲਵਾੜਾ ਦੇ ਪ੍ਰੋਗਰਾਮ ਦੇ ਵਿੱਚ ਗਾਉਣ ਦੇ ਲਈ ਜਿਹੜੇ ਕਿ ਸੂਫੀ ਗਾਇਕ ਜਾ ਰਹੇ ਸਨ। ਪੰਜਾਬੀ ਸੂਫੀ ਗਾਇਕ ਸਰਦਾਰ ਅਲੀ ਵਾਲ ਵਾਲ ਬਚੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਉਹਨਾਂ ਦਾ ਡਰਾਈਵਰ ਜਿਹੜਾ ਕਿ ਜ਼ਖਮੀ ਹੋਇਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਤਲਵਾੜਾ ਦੇ ਪ੍ਰੋਗਰਾਮ ਦੇ ਵਿੱਚ ਉਹ ਗਾਉਣ ਦੇ ਲਈ ਜਾ ਰਹੇ ਸਨ ਤਾਂ ਕਾਰ ਜਿਹੜੇ ਸੜਕ ਤੇ ਲੱਗੀ ਗ੍ਰਿਲ ਦੇ ਨਾਲ ਜਾ ਟਕਰਾਉਂਦੀ ਤੇ ਸਾਰੀ ਗ੍ਰਿਲ ਜਿਹੜੀ ਹੈ ਕਾਰ ਦੇ ਅੰਦਰ ਹੀ ਫਸ ਜਾਂਦੀ ਹੈ। ਤਾਂ ਗਨੀਮਤ ਰਹੀ ਕਿ ਕਿਸੇ ਦਾ ਜਾਨ ਨੁਕਸਾਨ ਨਹੀਂ ਹੋਇਆ। ਪੰਜਾਬੀ ਸੂਫੀ ਗਾਇਕ ਨੇ ਸਰਦਾਰ ਅਲੀ ਜੋ ਕਿ ਵਾਲ-ਵਾਲ ਬਚੇ ਨੇ। ਉਹਨਾਂ ਦਾ ਡਰਾਈਵਰ ਜਿਹੜਾ ਕਿ ਜ਼ਰੂਰ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਸੂਫੀ ਅਲੀ ਨੂੰ ਵੀ ਹਸਪਤਾਲ ਲਿਜਾਂਦਾ ਗਿਆ ਹੈ। ਅ, ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਕਾਰ ਜਿਹੜੀ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤਾਂ ਗ੍ਰਿਲ ਦੇ ਨਾਲ ਜਾ ਟਕਰਾਉਂਦੀ ਹੈ ਕਾਰ, ਜਿਹੜੀ ਕਿ ਸਾਰੀ ਗ੍ਰਿਲ ਉਹਨਾਂ ਦੀ ਗੱਡੀ ਦੇ ਵਿੱਚ ਫਸ ਜਾਂਦੀ ਹੈ। ਤਲਵਾੜਾ ਦੇ ਪ੍ਰੋਗਰਾਮ ਦੇ ਵਿੱਚ ਗਾਉਣ ਦੇ ਲਈ ਜਿਹੜੇ ਕਿ ਸੂਫੀ ਗਾਇਕ ਜਾ ਰਹੇ ਸਨ। ਪੰਜਾਬੀ ਸੂਫੀ ਗਾਇਕ ਸਰਦਾਰ ਅਲੀ ਵਾਲ ਵਾਲ ਬਚੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਉਹਨਾਂ ਦਾ ਡਰਾਈਵਰ ਜਿਹੜਾ ਕਿ ਜ਼ਖਮੀ ਹੋਇਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਤਲਵਾੜਾ ਦੇ ਪ੍ਰੋਗਰਾਮ ਦੇ ਵਿੱਚ ਉਹ ਗਾਉਣ ਦੇ ਲਈ ਜਾ ਰਹੇ ਸਨ ਤਾਂ ਕਾਰ ਜਿਹੜੇ ਸੜਕ ਤੇ ਲੱਗੀ ਗ੍ਰਿਲ ਦੇ ਨਾਲ ਜਾ ਟਕਰਾਉਂਦੀ ਤੇ ਸਾਰੀ ਗ੍ਰਿਲ ਜਿਹੜੀ ਹੈ ਕਾਰ ਦੇ ਅੰਦਰ ਹੀ ਫਸ ਜਾਂਦੀ ਹੈ। ਤਾਂ ਗਨੀਮਤ ਰਹੀ ਕਿ ਕਿਸੇ ਦਾ ਜਾਨ ਨੁਕਸਾਨ ਨਹੀਂ ਹੋਇਆ। ਪੰਜਾਬੀ ਸੂਫੀ ਗਾਇਕ ਨੇ ਸਰਦਾਰ ਅਲੀ ਜੋ ਕਿ ਵਾਲ-ਵਾਲ ਬਚੇ ਨੇ। ਉਹਨਾਂ ਦਾ ਡਰਾਈਵਰ ਜਿਹੜਾ ਕਿ ਜ਼ਰੂਰ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਸੂਫੀ ਅਲੀ ਨੂੰ ਵੀ ਹਸਪਤਾਲ ਲਿਜਾਂਦਾ ਗਿਆ ਹੈ। ਅ, ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਕਾਰ ਜਿਹੜੀ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤਾਂ ਗ੍ਰਿਲ ਦੇ ਨਾਲ ਜਾ ਟਕਰਾਉਂਦੀ ਹੈ ਕਾਰ, ਜਿਹੜੀ ਕਿ ਸਾਰੀ ਗ੍ਰਿਲ ਉਹਨਾਂ ਦੀ ਗੱਡੀ ਦੇ ਵਿੱਚ ਫਸ ਜਾਂਦੀ ਹੈ। ਤਲਵਾੜਾ ਦੇ ਪ੍ਰੋਗਰਾਮ ਦੇ ਵਿੱਚ ਗਾਉਣ ਦੇ ਲਈ ਜਿਹੜੇ ਕਿ ਸੂਫੀ ਗਾਇਕ ਜਾ ਰਹੇ ਸਨ। ਪੰਜਾਬੀ ਸੂਫੀ ਗਾਇਕ ਸਰਦਾਰ ਅਲੀ ਵਾਲ ਵਾਲ ਬਚੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਉਹਨਾਂ ਦਾ ਡਰਾਈਵਰ ਜਿਹੜਾ ਕਿ ਜ਼ਖਮੀ ਹੋਇਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਤਲਵਾੜਾ ਦੇ ਪ੍ਰੋਗਰਾਮ ਦੇ ਵਿੱਚ ਉਹ ਗਾਉਣ ਦੇ ਲਈ ਜਾ ਰਹੇ ਸਨ ਤਾਂ ਕਾਰ ਜਿਹੜੇ ਸੜਕ ਤੇ ਲੱਗੀ ਗ੍ਰਿਲ ਦੇ ਨਾਲ ਜਾ ਟਕਰਾਉਂਦੀ ਤੇ ਸਾਰੀ ਗ੍ਰਿਲ ਜਿਹੜੀ ਹੈ ਕਾਰ ਦੇ ਅੰਦਰ ਹੀ ਫਸ ਜਾਂਦੀ ਹੈ। ਤਾਂ ਗਨੀਮਤ ਰਹੀ ਕਿ ਕਿਸੇ ਦਾ ਜਾਨ ਨੁਕਸਾਨ ਨਹੀਂ ਹੋਇਆ। ਪੰਜਾਬੀ ਸੂਫੀ ਗਾਇਕ ਨੇ ਸਰਦਾਰ ਅਲੀ ਜੋ ਕਿ ਵਾਲ-ਵਾਲ ਬਚੇ ਨੇ। ਉਹਨਾਂ ਦਾ ਡਰਾਈਵਰ ਜਿਹੜਾ ਕਿ ਜ਼ਰੂਰ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਸੂਫੀ ਅਲੀ ਨੂੰ ਵੀ ਹਸਪਤਾਲ ਲਿਜਾਂਦਾ ਗਿਆ ਹੈ। ਅ, ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਕਾਰ ਜਿਹੜੀ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤਾਂ ਗ੍ਰਿਲ ਦੇ ਨਾਲ ਜਾ ਟਕਰਾਉਂਦੀ ਹੈ ਕਾਰ, ਜਿਹੜੀ ਕਿ ਸਾਰੀ ਗ੍ਰਿਲ ਉਹਨਾਂ ਦੀ ਗੱਡੀ ਦੇ ਵਿੱਚ ਫਸ ਜਾਂਦੀ ਹੈ। ਤਲਵਾੜਾ ਦੇ ਪ੍ਰੋਗਰਾਮ ਦੇ ਵਿੱਚ ਗਾਉਣ ਦੇ ਲਈ ਜਿਹੜੇ ਕਿ ਸੂਫੀ ਗਾਇਕ ਜਾ ਰਹੇ ਸਨ।